ਅੱਜ ਅੰਡਰ ਇੱਕੀ ਅਤੇ ਸੀਨੀਅਰ ਲੜਕੇ ਅਤੇ ਲੜਕੀਆਂ ਦੇ ਕਰਾਟੇ ਨੈਸ਼ਨਲ ਚੈਂਪੀਅਨਸ਼ਿਪ ਜੋ ਹੈਦਰਾਬਾਦ ਦੇ ਵਿੱਚ ਹੋ ਰਹੀ ਹੈ, ਉਸ ਦੇ ਲਈ ਟ੍ਰਾਇਲ ਰੱਖੇ ਹੋਏ ਸਨ ਕਿ ਕਰਾਟੇ ਨੂੰ ਕਿਵੇਂ ਪ੍ਰਮੋਟ ਕੀਤਾ ਜਾਵੇ ਅਤੇ ਕਿਵੇਂ ਹੋਰ ਵਧੀਆ।
ਪਹਿਲਾਂ ਤਾਂ ਅਸੀਂ ਇੱਥੇ ਆਏ ਹੋਏ ਤਜਿੰਦਰ ਵੀਰ ਜੀ ਤੇ ਸੱਤੂ ਵੀਰ ਜੀ ਦਾ ਬਹੁਤ-ਬਹੁਤ thanks ਕਰਦੇ ਹਾਂ, ਜਿਹੜੇ ਕਿ ਸਾਡੇ ਅੱਜ ਫੰਕਸ਼ਨ ਦੀ ਕਵਰੇਜ ਕਰਨ ਆਏ ਆ। ਅੱਜ ਅਸੀਂ ਅੰਡਰ ਇੱਕੀ ਔਰ ਸੀਨੀਅਰ
ਕਈ ਸਾਲਾਂ ਤੋਂ ਨੈਸ਼ਨਲ ਪੰਜਾਬ ਦੀ ਟੀਮ ਜਾ ਰਹੀ ਹੈ ਤੇ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ ਤੇ ਇਸ ਵਾਰ ਸਾਡੀ ਕੋਸ਼ਿਸ਼ ਆ ਕਿ ਓਵਰਆਲ ਫਸਟ ਪੋਜੀਸ਼ਨ ਆਵੇ।
ਅ, ਖਿਡਾਰੀ ਆਏ ਨੇ ਆਪਣੇ ਪੀਐਮ ਸ਼੍ਰੀ ਸਰਕਾਰੀ ਹਾਈ ਸਕੂਲ ਅ, ਅਮਲੋਹ ਰੋਡ Khanna ਦੇ ਵਿੱਚ, ਤੇ ਜਿੱਥੇ ਮੈਂ ਬਤੌਰ ਪੰਜ ਸਾਲ ਤੋਂ ਕਰਾਟੇ ਦੀ ਕੋਚਿੰਗ ਦੇ ਰਿਹਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਅੰਡਰ ਇੱਕੀ ਅਤੇ ਸੀਨੀਅਰ ਲੜਕੇ ਅਤੇ ਲੜਕੀਆਂ ਦੇ ਕਰਾਟੇ ਨੈਸ਼ਨਲ ਚੈਂਪੀਅਨਸ਼ਿਪ ਜੋ ਹੈਦਰਾਬਾਦ ਦੇ ਵਿੱਚ ਹੋ ਰਹੀ ਹੈ, ਉਸ ਦੇ ਲਈ ਟ੍ਰਾਇਲ ਰੱਖੇ ਹੋਏ ਸਨ ਕਿ ਕਰਾਟੇ ਨੂੰ ਕਿਵੇਂ ਪ੍ਰਮੋਟ ਕੀਤਾ ਜਾਵੇ ਅਤੇ ਕਿਵੇਂ ਹੋਰ ਵਧੀਆ ਕੀਤਾ ਜਾਵੇ। ਉਸ ਦੇ ਵਾਸਤੇ ਅੱਜ ਇਹ ਟ੍ਰਾਇਲ ਹੋ ਰਹੇ ਸਨ, ਜਿਸ ਵਿੱਚ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚੋਂ ਸਿਲੈਕਸ਼ਨ ਕਰਾਉਣ ਲਈ ਖਿਡਾਰੀ ਆਏ ਹੋਏ ਸਨ, ਜਿਹੜੀ ਆਉਣ ਵਾਲੀ ਨੈਸ਼ਨਲ ਚੈਂਪੀਅਨਸ਼ਿਪ 'ਚ ਜਿਹੜੇ ਬੱਚੇ ਗੋਲਡ ਮੈਡਲਿਸਟ ਹੋਣਗੇ, ਉਹ ਨੈਸ਼ਨਲ 'ਚ ਭਾਗ ਲੈ ਸਕਣਗੇ।
ਅ, ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਆਏ ਹੋਏ ਤਜਿੰਦਰ ਵੀਰ ਜੀ ਤੇ ਸੱਤੂ ਵੀਰ ਜੀ ਦਾ ਬਹੁਤ-ਬਹੁਤ thanks ਕਰਦੇ ਹਾਂ, ਜਿਹੜੇ ਕਿ ਸਾਡੇ ਅੱਜ ਫੰਕਸ਼ਨ ਦੀ ਕਵਰੇਜ ਕਰਨ ਆਏ ਆ। ਅੱਜ ਅਸੀਂ ਅੰਡਰ ਇੱਕੀ ਔਰ ਸੀਨੀਅਰ ਬॉयਜ਼ ਐਂਡ ਗਰਲਸ ਦੇ ਕਰਾਟੇ ਜਿਹੜੀ ਨੈਸ਼ਨਲ ਹੋਣੀ ਹੈ ਹੈਦਰਾਬਾਦ ਦੇ ਵਿੱਚ, ਉਹਦੇ ਟ੍ਰਾਇਲਸ ਰੱਖੇ ਹੋਏ ਨੇ ਤੇ ਕਰਾਟੇ ਨੂੰ ਕਿਵੇਂ ਪ੍ਰਮੋਟ ਕੀਤਾ ਜਾਵੇ ਤੇ ਬੈਟਰਮੈਂਟ ਕੀਤੀ ਜਾਵੇ, ਉਹਦੇ ਵਾਸਤੇ ਅੱਜ ਇਹ ਟ੍ਰਾਇਲ ਹੋ ਰਹੇ ਨੇ।
ਅੱਛਾ, ਕਿੱਥੋਂ ਕਿੱਥੋਂ ਟੀਮਾਂ ਆ ਰਹੀਆਂ ਜੀ?
ਇਹ ਆਪਣੇ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹੇ ਆਏ ਨੇ ਜੀ ਅ, ਆਪਣੀ ਸਿਲੈਕਸ਼ਨ ਕਰਾਉਣ ਵਾਸਤੇ, ਕਿਉਂਕਿ ਜਿਹੜੀ ਆਉਣ ਵਾਲੀ ਨੈਸ਼ਨਲ 'ਚ ਹੈ, ਜਿਹੜੇ ਬੱਚੇ ਗੋਲਡ ਮੈਡਲਿਸਟ ਹੋਣਗੇ, ਉਹ ਨੈਸ਼ਨਲ 'ਚ ਪਾਰਟਿਸਿਪੇਟ ਕਰਨਗੇ।
ਸਰ, ਅੱਜ ਇੱਥੇ ਟ੍ਰਾਇਲ ਰੱਖੇ ਗਏ ਨੇ ਸੀਨੀਅਰ ਨੈਸ਼ਨਲ ਵਾਸਤੇ ਨਾ ਬੱਚਿਆਂ ਦੀ ਸਿਲੈਕਸ਼ਨ ਲਈ ਕਰਾਟੇ ਦੇ ਪੰਜਾਬ ਟੀਮ ਦੀ ਅੰਡਰ ਇੱਕੀ ਤੇ ਸੀਨੀਅਰ ਕਾਤਾ ਔਰ ਕੁਮੀਤੇ ਇਵੈਂਟ ਦੇ ਵਿੱਚ, ਤੇ ਕਈ ਸਾਲਾਂ ਤੋਂ ਨੈਸ਼ਨਲ ਪੰਜਾਬ ਦੀ ਟੀਮ ਜਾ ਰਹੀ ਹੈ ਤੇ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ ਤੇ ਇਸ ਵਾਰ ਸਾਡੀ ਕੋਸ਼ਿਸ਼ ਆ ਕਿ ਓਵਰਆਲ ਫਸਟ ਪੋਜੀਸ਼ਨ ਆਵੇ ਤੇ ਬੱਚੇ ਵਧੀਆ ਪ੍ਰਦਰਸ਼ਨ ਕਰਨ। ਸਟੇਟ ਐਸੋਸੀਏਸ਼ਨ ਵੱਲੋਂ ਅਸੀਂ ਵੱਧ ਤੋਂ ਵੱਧ ਸਹੂਲਤਾਂ ਦੇਵਾਂਗੇ ਬੱਚਿਆਂ ਨੂੰ ਤਾਂ ਕਿ ਉਹ ਅੱਗੇ ਕਰਾਟੇ ਨੂੰ ਪ੍ਰਮੋਟ ਕਰ ਸਕਣ। Thank you.
ਇਹ ਆਪਣੀ ਨੈਸ਼ਨਲ ਸੀਨੀਅਰ ਕਰਾਟੇ ਚੈਂਪੀਅਨਸ਼ਿਪ ਦੇ ਟ੍ਰਾਇਲ ਹੋ ਰਹੇ ਨੇ, ਜਿਹਦੇ ਵਿੱਚ ਪੂਰੇ ਪੰਜਾਬ ਤੋਂ ਅ, ਖਿਡਾਰੀ ਆਏ ਨੇ ਆਪਣੇ ਪੀਐਮ ਸ਼੍ਰੀ ਸਰਕਾਰੀ ਹਾਈ ਸਕੂਲ ਅ, ਅਮਲੋਹ ਰੋਡ Khanna ਦੇ ਵਿੱਚ, ਤੇ ਜਿੱਥੇ ਮੈਂ ਬਤੌਰ ਪੰਜ ਸਾਲ ਤੋਂ ਕਰਾਟੇ ਦੀ ਕੋਚਿੰਗ ਦੇ ਰਿਹਾ। ਤੇ ਅੱਜ ਪ੍ਰਿੰਸੀਪਲ ਦੇ ਸਹਿਯੋਗ ਦੇ ਨਾਲ, ਮੇਰੀ ਟੀਮ ਤੇ ਮੇਰੇ ਕੋਚ ਤੇ ਪੂਰੇ ਪੰਜਾਬ ਦੀ ਟੀਮ ਦੇ ਸਹਿਯੋਗ ਦੇ ਨਾਲ ਆਹ ਕਰਾਟੇ ਦਾ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ। ਇੱਥੇ ਫ੍ਰੀ ਆਫ ਕਾਸਟ ਕਰਾਟੇ ਦਾ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ, ਕੋਈ ਐਂਟਰੀ ਫੀਸ ਨਹੀਂ ਹੈ। ਕੋਈ ਵੀ ਆ ਕੇ ਇੱਥੇ ਬੱਚਾ ਆਪਣਾ ਪ੍ਰਦਰਸ਼ਨ ਕਰ ਸਕਦਾ ਤੇ ਜਿਹੜਾ ਬੱਚਾ ਇੱਥੋਂ ਅੱਜ ਗੋਲਡ ਲੈ ਕੇ ਜਾਊਗਾ, ਉਹ ਸਿੱਧਾ ਨੈਸ਼ਨਲ ਹੈਦਰਾਬਾਦ ਦੇ ਵਿੱਚ ਖੇਡਣ ਜਾਊਗਾ।